ਅੱਜ ਹਲਕਾ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਵੱਲੋਂ ਆਪਣੇ ਜੱਦੀ ਪਿੰਡ ਸ਼ਾਹਪੁਰ ਜਾਜਨ ਵਿੱਚ 7.5 ਕਿਲੋਮੀਟਰ ਲੰਬੀ ਤੇ ਚੌੜਾ ਹੋਣ ਜਾ ਰਹੀ ਸੜਕ ਦਾ ਆਪਣੇ ਕਰ ਕਮਲਾਂ ਨਾਲ ਨੀਂਹ ਪੱਥਰ ਰੱਖਿਆ ਗਿਆ। ਇਸ ਮੌਕੇ ਮੰਡੀਕਰਨ ਬੋਰਡ ਦੇ ਅਧਿਕਾਰੀਆਂ ਤੋਂ ਇਲਾਵਾ ਪਿੰਡ ਦੇ ਸਰਪੰਚ ਤੇਜਿੰਦਰ ਸਿੰਘ ਮਾਨ ਅਤੇ ਪਿੰਡ ਦੇ ਮੋਹਤਬਰ ਆਗੂ ਹਾਜ਼ਰ ਸਨ। ਇਸ ਮੌਕੇ ਗੱਲਬਾਤ ਦੌਰਾਨ ਗੁਰਦੀਪ ਸਿੰਘ ਰੰਧਾਵਾ ਨੇ ਕਿਹਾ ਕਿ ਪਿਛਲੇ 70 ਸਾਲਾਂ ਵਿੱਚ ਵੱਖ-ਵੱਖ ਸਮੇਂ ਦੀਆਂ ਸਰਕਾਰਾਂ ਵੱਲੋਂ ਸੜਕਾਂ, ਸਕੂਲਾਂ ਅਤੇ ਹੋਰ ਵਿਕਾਸ ਕਾਰਜਾਂ ਵੱਲ ਬਿਲਕੁਲ ਵੀ ਧਿਆਨ ਨਹੀਂ ਸੀ ਦਿੱਤਾ, ਪਰ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਉਸ ਦਿਨ ਤੋਂ ਹੀ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਸਰਕਾਰ ਵੱਲੋਂ ਜੰਗੀ ਪੱਧਰ ਤੇ ਵਿਕਾਸ ਕਾਰਜ ਕਰਵਾਏ ਜਾ ਰਹੇ ਹਨ, ਜਿਸ ਦੇ ਤਹਿਤ ਅੱਜ ਪਿੰਡ ਸ਼ਾਹਪੁਰ ਜਾਜਨ ਤੋਂ ਵਾਇਆ ਮਲੂਕਵਾਲੀ, ਮੋਹਲੋਵਾਲੀ ਅਤੇ ਰਾਏਮਲ ਪੁਲ ਤੱਕ ਸੜਕ ਮਜ਼ਬੂਤ ਅਤੇ ਚੌੜਾ ਹੋਣ ਜਾ ਰਹੀ ਹੈ, ਜਿਸ ਦਾ ਅੱਜ ਨੀਂਹ ਪੱਥਰ ਆਪਣੇ ਪਿੰਡ ਸ਼ਾਹਪੁਰ ਜਾਜਨ ਵਿੱਚ ਰੱਖਿਆ ਗਿਆ ਹੈ। ਗੁਰਦੀਪ ਸਿੰਘ ਰੰਧਾਵਾ ਕਿ ਇਸ ਸੜਕ ਦੀ ਲੰਬਾਈ 7.5 ਕਿਲੋਮੀਟਰ ਤੇ ਚੌੜਾਈ 12.25 ਫੁੱਟ ਹੋਵੇਗੀ ਤੇ ਇਸ ਉੱਪਰ ਕਰੀਬ 2 ਕਰੋੜ 40 ਲੱਖ ਰੁਪਏ ਖਰਚੇ ਜਾਣਗੇ, ਜੋ ਕਰੀਬ 7 ਮਹੀਨੇ ਵਿੱਚ ਬਣ ਕੇ ਤਿਆਰ ਹੋਵੇਗੀ। Bureau report, all Punjab news.
ਅੱਜ ਪਿੰਡ ਸ਼ਾਹਪੁਰ ਜਾਜਨ, ਜਿਹੜਾ ਮੇਰਾ ਆਪਣਾ ਪਿੰਡ ਹੈ, ਇੱਥੋਂ ਇੱਕ ਸੜਕ ਜਿਹੜੀ ਸਾਡੇ ਪਿੰਡ ਤੋਂ ਫੋਕਲ ਪੁਆਇੰਟ ਤੋਂ ਹੁੰਦੀ ਹੋਈ ਮੋਹਲੋਵਾਲੀ ਵਾਇਆ ਸਿੱਧਾ ਧਿਆਨਪੁਰ ਜਿਹੜਾ ਇਹਦਾ ਲਿੰਕ ਬਣਨਾ ਹੈ। ਇਹਦੀ ਅੱਜ ਜਿਹੜੀ ਚੌੜਾਈ ਹੈ, ਉਹਦੇ ਨੀਂਹ ਪੱਥਰ ਰੱਖਿਆ। ਜ਼ਿਮੀਂਦਾਰਾਂ ਨੂੰ ਬੜੀਆਂ ਪਰੇਸ਼ਾਨੀਆਂ ਆਉਂਦੀਆਂ ਸੀ ਜਦੋਂ ਮੰਡੀ ਦਾਣੇ ਲੈ ਕੇ ਟਰਾਲੀਆਂ ਭਰੀਆਂ ਜਾਂਦੀਆਂ, ਕ੍ਰਾਸਿੰਗ ਦੀ ਬੜੀ ਪਰੇਸ਼ਾਨੀ ਸੀ। ਜਿਹੜੀ ਉਹ ਪਰੇਸ਼ਾਨੀ ਜਿਹੜੀ ਹੁਣ ਦੂਰ ਜਾ ਰਹੀ ਹੈ। 7.5 ਕਿਲੋਮੀਟਰ ਇਹਦੀ ਲੰਬਾਈ ਹੈ, ਤਾਂ ਲਗਭਗ 2 ਕਰੋੜ 40 ਲੱਖ ਜਿਹੜੀ ਇਹਦੇ ਤੇ ਲਾਗਤ ਤੋਂ ਲੱਗ ਕੇ ਤੇ ਸੜਕ ਨੂੰ ਇਹ ਚੌੜੀ ਜਿਹੜੀ ਆ ਹੋਣ ਜਾ ਰਹੀ ਹੈ।
ਕਿੰਨੇ ਚਿਰ ਜਿਹੜੀ ਮੁਕੰਮਲ?
ਇਹ ਲਗਭਗ 7 ਮਹੀਨੇ ਚ ਜਿਹੜੀ ਉਹ ਮੁਕੰਮਲ ਹੋ ਜਾਣੀ।